ਕਿਸਾਨ ਅੰਦੋਲਨ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦੀ ਆਪਸੀ ਸਹਿਮਤੀ ਬਣਦੀ ਦਿਖਾਈ ਦੇ ਰਹੀ ਹੈ। ਲੰਮੇ ਸਮੇਂ ਤੋਂ ਕਿਸਾਨਾਂ ਵੱਲੋਂ ਉਡੀਕ ਕੀਤੀ ਜਾ ਰਹੀ ਸੀ ਕਿ ਇੰਨੇ ਵਖਰੇਵੇਂ ਕਿਉਂ ਨੇ, ਆਪਣੇ ਮਤਭੇਦ ਮਨਭੇਦ ਛੱਡ ਕੇ ਇੱਕ ਮੰਚ ਤੇ ਇਕੱਠੇ ਕਿਉਂ ਨਹੀਂ ਹੁੰਦੇ, ਤਾਂ ਹੁਣ ਉਸ ਦੀ ਉਮੀਦ ਬੱਝੀ ਹੈ। ਬੀਤੇ ਦਿਨ ਮੋਗੇ ਵਿੱਚ ਹੋਈ ਵੱਡੀ ਜਿਹੜੀ ਆ ਇੱਕ ਕਾਨਫਰੰਸ, ਜਿਸ ਦੇ ਵਿੱਚ ਮਹਾਪੰਚਾਇਤ ਜਿਸ ਨੂੰ ਕਿਹਾ ਗਿਆ ਕਿਸਾਨਾਂ ਦੀ, ਜਿਸ ਵਿੱਚ ਮਤੇ ਵੀ ਪਏ ਔਰ ਛੇ ਸੱਤ ਮੈਂਬਰੀ ਕਮੇਟੀ ਆ ਜਿਹੜੀ ਉਹ ਖਨੌਰੀ ਬਾਰਡਰ ਜਾਂਦੀ ਹੈ। ਖਨੌਰੀ ਬਾਰਡਰ ਬੈਠਕ ਹੋਈ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਹੁਣ ਸਿਹਤ ਇੰਨੀ ਨਾਜ਼ੁਕ ਹੈ ਕਿ ਉਹ ਕਿਸੇ ਨਾਲ ਵੀ ਮਿਲ ਨਹੀਂ ਸਕਦੇ, ਪਰ ਉਸ ਬਾਰਡਰ ਦੇ ਉੱਤੇ ਪਹੁੰਚਦਿਆਂ ਸਾਰ ਸਿੱਧਾ ਜਗਜੀਤ ਸਿੰਘ ਡੱਲੇਵਾਲ ਨਾਲ ਤਾਂ ਕੋਈ ਗੱਲਬਾਤ ਹੋ ਨਹੀਂ ਸੀ ਸਕਦੀ, ਸੰਭਵ ਨਹੀਂ ਸੀ, ਪਰ ਉਹਨਾਂ ਦੇ ਜਿਹੜੇ ਸਾਥੀ ਆਗੂ ਨੇ ਉੱਥੇ ਉਹਨਾਂ ਨਾਲ ਜ਼ਰੂਰ ਬੈਠਕ ਹੋਈ ਹੈ। ਤਾਂ ਉਸ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਮੋਰਚੇ 'ਚ ਬੈਠੀਆਂ ਨੇ ਉਹਨਾਂ ਦੀ ਤੇ SKM ਦੇ ਨੁਮਾਇੰਦਿਆਂ ਦੀ, ਜਿਸ ਵਿੱਚ ਕਿਸਾਨ ਆਗੂ ਰਾਜੇਵਾਲ, ਲੱਖੋਵਾਲ, ਉਗਰਾਹਾਂ, ਉਹਨਾਂ ਦੇ ਨਾਲ ਹੋਰ ਜਿਹੜੇ ਕਿਸਾਨ ਆਗੂ ਪਹੁੰਚੇ ਸੀ, ਉਹਨਾਂ ਦੀ ਬੈਠਕ ਹੋਈ ਹੈ। ਤੇ ਉੱਥੇ ਕੀ ਗੱਲ ਸਾਹਮਣੇ ਆਈ ਹੈ, ਏਕੇ ਦਾ ਮਤਾ ਪੈਂਦਾ ਦਿਖਾਈ ਦੇ ਰਿਹਾ ਹੈ ਔਰ ਅਗਲੀ ਮੀਟਿੰਗ ਪੰਦਰਾਂ ਤਰੀਕ ਨੂੰ ਹੋਣ ਜਾ ਰਹੀ ਹੈ। ਪੰਦਰਾਂ ਜਨਵਰੀ ਨੂੰ ਅਗਲੀ ਮੀਟਿੰਗ ਹੋਵੇਗੀ ਬੈਠਕ, ਜਿਸ ਵਿੱਚ ਰਹਿੰਦੀਆਂ ਹੋਰ ਗੱਲਾਂ ਉੱਤੇ ਵੀ ਸਹਿਮਤੀ ਬਣ ਸਕਦੀ ਹੈ, ਕਿਉਂਕਿ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਹੋਈ ਹੈ ਜਿਸ ਵਿੱਚ ਕਿਸਾਨ ਆਗੂ ਵੱਡੇ ਚਿਹਰੇ ਬੈਠੇ ਸਨ SKM ਦੇ ਵੀ, ਔਰ kaka singh kotra ਜਿਹੜੇ ਕਿ ਜਗਜੀਤ ਸਿੰਘ ਡੱਲੇਵਾਲ ਦੇ ਸਾਥੀ ਕਿਸਾਨ ਆਗੂ ਨੇ ਉਹ ਵੀ ਉਸ ਵਿੱਚ ਸ਼ਾਮਲ ਸਨ। ਉਹਨਾਂ ਨੇ ਪ੍ਰੈਸ ਦੇ ਵੱਲੋਂ ਕੀਤੇ ਗਏ ਸਵਾਲਾਂ ਵਿੱਚ ਇੱਕ ਗੱਲ ਕਹੀ ਕਿ ਮਤਭੇਦ ਵਾਲੇ ਹੁਣ ਸਵਾਲਾਂ ਨੂੰ ਪਾਸੇ ਰੱਖਿਆ ਜਾਵੇ, ਇਸ ਤਰ੍ਹਾਂ ਦੀ ਕੋਈ ਵੀ ਨੈਗੇਟਿਵ ਗੱਲ ਅਸੀਂ ਨਹੀਂ ਕਰਨਾ ਚਾਹੁੰਦੇ ਔਰ ਏਕੇ ਵੱਲ ਵਧਣਾ ਚਾਹੁੰਦੇ ਹਾਂ ਔਰ ਕੇਂਦਰ ਦੇ ਕੋਲੋਂ ਮੰਗਾਂ ਮਨਵਾਉਣ ਦੇ ਲਈ ਨਿਸ਼ਾਨਾ ਸਾਡਾ ਇੱਕੋ ਹੈ। ਉਗਰਾਹਾਂ ਨੇ ਤਾਂ ਇੱਥੋਂ ਵੀ ਕਹਿ ਦਿੱਤਾ ਕਿ ਕੇਂਦਰ ਸਾਡਾ ਦੁਸ਼ਮਣ ਹੈ ਇਸ ਮਾਮਲੇ ਦੇ ਵਿੱਚ, ਕੇਂਦਰ ਦੇ ਨਾਲ ਜਦੋਂ ਲੜਾਈ ਲੜਨੀ ਹੈ ਤਾਂ ਸਾਨੂੰ ਇੱਕਮਿਕ ਹੋ ਕੇ ਚੱਲਣਾ ਪਵੇਗਾ, ਕੇਂਦਰ ਖਿਲਾਫ ਲੜਨ ਦੇ ਮਾਮਲੇ ਵਿੱਚ ਅਸੀਂ ਸਾਰੇ ਇਕਜੁੱਟ ਹਾਂ, ਇਹ ਕਿਸਾਨ ਆਗੂਆਂ ਦੇ ਵੱਲੋਂ ਕਿਹਾ ਗਿਆ। SKM ਰਾਜਨੀਤਿਕ ਜਿਹਨੂੰ ਕਿਹਾ ਗਿਆ, ਕਿਉਂਕਿ ਗੈਰ ਰਾਜਨੀਤਿਕ ਤਾਂ ਜਗਜੀਤ ਸਿੰਘ ਡੱਲੇਵਾਲ ਕਹਿੰਦੇ ਨੇ ਆਪਣੇ ਆਪ ਨੂੰ ਜਾਂ ਆਪਣੀ ਜਥੇਬੰਦੀ ਨੂੰ, ਪਰ ਜਿਨ੍ਹਾਂ ਨੇ ਚੋਣਾਂ ਲੜੀਆਂ ਉਹਨਾਂ ਵਿੱਚ ਰਾਜੇਵਾਲ ਵੀ ਸ਼ਾਮਲ ਸਨ। ਹਾਲਾਂਕਿ ਉਗਰਾਹਾਂ ਤੇ ਉਹਨਾਂ ਚੋਣਾਂ ਲੜਨ ਵਿੱਚ ਵੀ ਸ਼ਾਮਲ ਨਹੀਂ ਸੀ, ਪਰ ਉਸ ਜਥੇਬੰਦੀਆਂ ਜਿਹੜੀਆਂ ਕਿ ਵੱਖੋ ਵੱਖਰੇ ਵਿਚਾਰਧਾਰਾ ਦੇ ਨਾਲ ਚੱਲਦੀਆਂ ਨੇ, ਪਰ ਮੰਗਾਂ ਜਦੋਂ ਇੱਕ ਨੇ ਤਾਂ ਇੱਕ ਹੋਣ ਦੀ ਗੱਲ ਲੋਕਾਂ ਵੱਲੋਂ ਵੀ ਕਹੀ ਜਾ ਰਹੀ ਸੀ ਕਿ ਜਲਦ ਤੋਂ ਜਲਦ ਇੱਕ ਹੋਵੇ, ਏਕਾ ਹੋਵੇ, ਜਿਸ ਦੇ ਨਾਲ ਕੇਂਦਰ ਸਰਕਾਰ ਨੂੰ ਹਰਾਇਆ ਜਾ ਸਕਦਾ ਹੈ। ਕਿਉਂਕਿ ਖੇਤੀ ਦੀ ਜਿਹੜੀ ਮੰਡੀਕਰਨ ਦੀ ਨਵੀਂ ਨੀਤੀ ਹੈ ਉਸ ਦੇ ਜ਼ਰੀਏ ਵੀ ਇੱਕ ਗੱਲ ਨੂੰ ਵੇਖਿਆ ਜਾ ਰਿਹਾ, ਘੋਖਿਆ ਪੜਤਾਲਿਆ ਜਾ ਰਿਹਾ ਕਿ ਤਿੰਨ ਖੇਤੀ ਕਾਨੂੰਨਾਂ ਨੂੰ ਮੁੜ ਤੋਂ ਲਾਗੂ ਕਰਾਉਣ ਦਾ ਨਵਾਂ ਰਾਹ ਲੱਭ ਰਿਹਾ ਲੱਭ ਲਿਆ ਸਰਕਾਰ ਨੇ, ਤਾਂ ਉਸ ਨੂੰ ਵੀ ਰੱਦ ਕਰ ਦਿੱਤਾ ਗਿਆ। ਬੇਸ਼ੱਕ ਪੰਜਾਬ ਸਰਕਾਰ ਨੇ ਵੀ ਲਿਖਤੀ ਰੂਪ 'ਚ ਰੱਦ ਕਰਨ ਦੀ ਜਿਹੜੀ ਚਿੱਠੀ ਭੇਜ ਦਿੱਤੀ ਹੈ, ਪਰ ਕਿਸਾਨਾਂ ਦੀ ਮੰਗ ਹੈ ਕਿ ਵਿਧਾਨ ਸਭਾ ਦੇ ਵਿੱਚ ਬਕਾਇਦਾ ਮਤਾ ਆਉਣਾ ਚਾਹੀਦਾ ਹੈ ਉਸ ਨਵੀਂ ਖੇਤੀ ਨੀਤੀ ਆ ਜਿਹੜੀ ਜਿਹੜੀ ਮੰਡੀਕਰਨ ਦੀ ਨੀਤੀ ਆ ਉਸ ਦੇ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ। ਹਾਲਾਂਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਨਾਜ਼ੁਕ ਹੈ, ਪਲ ਪਲ ਦੇ ਵਿੱਚ ਜਿਹੜੀ ਆ ਫਿਕਰਮੰਦੀ ਬਣੀ ਹੋਈ ਆ ਉੱਥੋਂ ਕਿ ਕੁਝ ਵੀ ਹੋ ਸਕਦਾ ਹੈ ਔਰ ਸਾਡਾ ਦੁਸ਼ਮਣ ਇੱਕੋ ਹੈ, ਇਹ joginder singh ugrahan ਨੇ ਵੀ ਕਿਹਾ ਹੈ ਉੱਥੇ।
ਔਰ ਰਾਜੇਵਾਲ ਵੀ ਕਹਿ ਕੇ ਆਏ ਨੇ ਕਿ ਸਾਨੂੰ ਉਮੀਦ ਹੈ ਕਿ ਅਸੀਂ ਹੁਣ ਇੱਕ ਹੋ ਕੇ ਅੱਗੇ ਵਧਾਂਗੇ, ਚੱਲਾਂਗੇ ਔਰ ਜਲਦੀ ਹੀ ਪੰਦਰਾਂ ਤਰੀਕ ਦੀ ਮੀਟਿੰਗ ਤੋਂ ਬਾਅਦ, ਹੋ ਸਕਦਾ ਪੰਦਰਾਂ ਨੂੰ ਜਾਂ ਉਸ ਤੋਂ ਕੁਝ ਦਿਨਾਂ ਬਾਅਦ ਫਿਰ ਮੀਟਿੰਗ ਹੋਈ ਤੇ ਐਲਾਨ ਹੋ ਸਕਦਾ ਹੈ ਸਾਰੀਆਂ ਜਥੇਬੰਦੀਆਂ ਦਾ ਇੱਕ ਹੋਣ ਦਾ। ਤਾਂ ਫਿਰ ਕੀ ਦਿੱਲੀ ਕੂਚ ਸੰਭਵ ਹੋਵੇਗਾ? ਜੇ ਦਿੱਲੀ ਕੂਚ ਵੀ ਸੰਭਵ ਨਹੀਂ ਹੁੰਦਾ ਤਾਂ ਕੀ ਇਹਨਾਂ ਬਾਰਡਰਾਂ ਉੱਤੇ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ SKM ਦੇ ਜਥੇਬੰਦੀਆਂ, ਟਰੈਕਟਰ ਟਰਾਲੀਆਂ, ਜਥੇ ਆ ਪਹੁੰਚਣੇ ਸ਼ੁਰੂ ਹੋਣਗੇ? ਇਹ ਸਾਰੀਆਂ ਗੱਲਾਂ ਹੁਣ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਔਰ ਇਹ ਵੀ ਕਿਹਾ ਗਿਆ ਕਿ ਸਾਨੂੰ ਇੱਥੇ ਮਾਣ ਸਤਿਕਾਰ ਦਿੱਤਾ ਗਿਆ, ਕਿਉਂਕਿ ਪਿਛਲੀ ਵਾਰੀ ਇੱਕ ਗਿਲਾ ਸ਼ਿਕਵਾ ਰਿਹਾ ਸੀ ਜਦੋਂ ਰਕੇਸ਼ ਟਿਕੈਤ ਆਏ, ਹਰਿੰਦਰ ਸਿੰਘ ਲੱਖੋਵਾਲ ਤੇ ਹੋਰ ਕਿਸਾਨ ਆਗੂ ਗਏ ਬਾਰਡਰ ਤੇ, ਖਨੌਰੀ ਬਾਰਡਰ ਜਗਜੀਤ ਸਿੰਘ ਡੱਲੇਵਾਲ ਨੂੰ ਪਹਿਲੀ ਦਫਾ ਮਿਲਣ, ਤਾਂ ਉਸ ਵਕਤ ਕਿਹਾ ਗਿਆ ਕਿ ਸਾਨੂੰ ਉਸ ਢੰਗ ਦੇ ਨਾਲ ਨਾ ਬੋਲਣ ਦਾ ਮੌਕਾ ਦਿੱਤਾ ਗਿਆ ਨਾ ਹੋਰ। ਉਹ ਹੁਣ ਸਾਰੀਆਂ ਬੀਤੇ ਦੀਆਂ ਗੱਲਾਂ ਹੋ ਗਈਆਂ ਨੇ। ਕਿਸਾਨ ਆਗੂਆਂ ਨੇ ਕਿਹਾ ਕਿ ਜੋ ਪਹਿਲਾਂ ਹੋਇਆ ਉਸ ਨੂੰ ਭੁੱਲ ਜਾਣਾ ਚਾਹੀਦਾ ਤੇ ਅੱਗੇ ਅਸੀਂ ਏਕੇ ਨਾਲ ਕਿਵੇਂ ਵਧਣਾ ਇਸ ਵੱਲ ਖਾਸ ਤੌਰ ਤੇ ਧਿਆਨ ਦੇਣਾ ਚਾਹੀਦਾ। ਔਰ ਕਿਸਾਨ ਅੰਦੋਲਨ ਦਾ ਜਿਹੜਾ ਦੂਜਾ ਪੜਾਅ ਹੈ, ਜਿਸ ਦੇ ਵਿੱਚ ਕਿਸਾਨ ਜਥੇਬੰਦੀਆਂ ਦੀ ਇੱਕਮਿਕ ਹੋਣ ਦੀ ਗੱਲ ਹੈ, ਜਿਹੜਾ ਹੁਣ ਮਤਾ ਪਾਇਆ ਗਿਆ ਸੀ SKM ਦੇ ਵੱਲੋਂ, ਉਹ SKM ਗੈਰ ਸਿਆਸੀ ਨੂੰ ਜਾਂ ਗੈਰ ਰਾਜਨੀਤਿਕ ਨੂੰ ਸੌਂਪ ਦਿੱਤਾ ਗਿਆ। ਡੱਲੇਵਾਲ ਦੇ ਨਾਲ ਮੁਲਾਕਾਤ ਜ਼ਰੂਰ ਹੋਈ ਹੈ, ਪਰ ਇਸ ਮਸਲੇ ਦੇ ਵਿੱਚ ਅੱਜ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਛਿਆਲੀਵੇਂ ਦਿਨ ਦੇ ਵਿੱਚ ਮਰਨ ਵਰਤ ਤੇ ਪਹੁੰਚ ਚੁੱਕੇ ਨੇ। ਉਹਨਾਂ ਦੀ ਹਾਲਤ ਇੰਨੀ ਕੁ ਨਾਜ਼ੁਕ ਹੈ ਕਿ ਇੰਨੀ ਸਾਜ਼ਗਾਰ ਨਹੀਂ ਸੀ ਕਿ ਉਹ ਲੰਮੀ ਚੌੜੀ ਵਾਰਤਾ ਕਰ ਸਕਦੇ, ਪਰ ਥੋੜੀ ਬਹੁਤੀ ਮੁਲਾਕਾਤ ਜ਼ਰੂਰ ਹੋਈ ਹੈ ਕਿਸਾਨ ਆਗੂਆਂ ਦੇ ਨਾਲ, ਜਿਸ ਵਿੱਚ ਡਾਕਟਰ ਦਰਸ਼ਨਪਾਲ, ਜਿਸ ਦੇ ਵਿੱਚ ਕਿਸਾਨ ਆਗੂ ਰਾਜੇਵਾਲ, joginder singh ugrahan, Harinder Singh Lakhowal ਤੇ ਕਿਸਾਨ ਆਗੂ ਚੌਹਾਨ, ਇਹ ਇਹਨਾਂ ਦੇ ਨਾਲ ਹੋਰ ਵੀ ਕੁਝ ਆਗੂ ਸਨ ਜਿਹੜੇ ਗਏ ਨੇ ਔਰ ਮਤਾ ਉਹਨਾਂ ਨੇ ਸੌਂਪ ਦਿੱਤਾ ਹੈ ਔਰ ਪ੍ਰੈਸ ਕਾਨਫਰੰਸ ਕਰਕੇ ਬਕਾਇਦਾ ਕਿਹਾ ਹੈ ਕਿ ਅਸੀਂ ਹੁਣ ਇੱਕ ਹਾਂ, ਏਕੇ ਦਾ ਮਤਾ ਦਿੱਤਾ ਗਿਆ। ਹਾਲਾਂਕਿ ਇਸ ਤੋਂ ਪਹਿਲਾਂ ਕਿਸਾਨ ਆਗੂ ਨੇ ਜਿਹੜੇ ਸਰਵਣ ਸਿੰਘ ਪੰਧੇਰ, ਉਹ ਵੀ SKM ਦੇ ਨਾਲ ਮੀਟਿੰਗ ਇੱਕ ਕਰ ਚੁੱਕੇ ਨੇ। ਉਸ ਦੇ ਵਿੱਚ ਵੀ ਕਿਹਾ ਗਿਆ ਸੀ ਕਾਫੀ ਸੁਖਾਲੇ ਮਾਹੌਲ 'ਚ ਗੱਲਬਾਤ ਹੋਈ ਹੈ, ਏਕਾ ਕਰਕੇ ਅੱਗੇ ਵਧਣਾ ਕਿਵੇਂ। ਹਾਲਾਂਕਿ ਪਹਿਲਾਂ ਵੱਖੋ ਵੱਖਰੇ ਲੜਨ ਦੇ ਢੰਗ ਤਰੀਕੇ ਲੱਭੇ ਗਏ ਸਨ। ਇਸ ਮਾਮਲੇ ਦੇ ਵਿੱਚ ਹੁਣ ਇੱਕ ਵੱਡੀ ਖਬਰ ਹੈ, ਹੁਣ ਉਹਨਾਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਜਿਹੜੇ ਨਾਰਾਜ਼ ਸਨ, ਏਕਾ ਕਿਉਂ ਨਹੀਂ ਹੋ ਰਿਹਾ ਸਾਡੇ, ਜਿਸ ਕਰਕੇ ਕੇਂਦਰ ਸਰਕਾਰ ਸਾਡਾ ਫਾਇਦਾ ਚੁੱਕ ਰਹੀ ਹੈ। ਹਰਿਆਣਾ ਸਰਕਾਰ ਨੇ ਵੀ ਬਹੁਤ ਜ਼ਿਆਦਾ ਤਸ਼ੱਦਦ ਕੀਤਾ, ਆਪੋ ਆਪਣੇ ਰਾਹ ਦੇ ਉੱਤੇ ਚੱਲ ਰਹੇ ਸਨ, ਪਰ ਹੁਣ ਇੱਕ ਰਾਹ ਅਖਤਿਆਰ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਮੰਜ਼ਿਲ ਵੀ ਇੱਕ ਹੈ, MSP ਦੀ ਕਾਨੂੰਨੀ ਗਰੰਟੀ ਹਾਸਲ ਕਰਨਾ, ਹੋਰ ਕਿਸਾਨੀ ਮਜ਼ਦੂਰੀ ਮਜ਼ਦੂਰਾਂ ਨਾਲ ਜੁੜੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕਰਵਾਉਣੀਆਂ। ਜਦੋਂ ਮੰਜ਼ਿਲ ਇੱਕ ਹੈ ਤੇ ਰਾਹ ਵੱਖੋ ਵੱਖਰੇ ਕਿਉਂ ਹੋਣ? ਇਸ ਕਿਉਂ ਨੂੰ ਦਾ ਜਵਾਬ ਹੁਣ ਮਿਲਦਾ ਦਿਖਾਈ ਦੇ ਰਿਹਾ ਤੇ ਏਕੇ ਦਾ ਮਤਾ ਜਿਹੜਾ ਸੌਂਪ ਦਿੱਤਾ ਗਿਆ। ਹੁਣ ਦੇਖਦੇ ਹਾਂ ਕਿ ਜਿਹੜੇ ਮੋਰਚੇ ਤੇ ਬੈਠੇ ਕਿਸਾਨ ਆਗੂ ਨੇ, ਜਥੇਬੰਦੀਆਂ ਨੇ, ਉਹਨਾਂ ਦਾ ਵੀ ਅੱਜ ਰੌਂ ਹੈ ਜਿਹੜਾ ਵੇਖਣ ਨੂੰ ਨਰਮ ਮਿਲਿਆ, ਕਿਉਂਕਿ ਪਹਿਲਾਂ ਇੱਕ ਦੂਜੇ ਦੇ ਖਿਲਾਫ ਤਲਖ ਭਰੀਆਂ ਟਿੱਪਣੀਆਂ ਆ ਰਹੀਆਂ ਸਨ ਤੇ ਹੁਣ ਆ ਜਿਹੜੀ ਇਹ ਗੱਲ ਦੇਖਣ ਨੂੰ ਘੱਟ ਮਿਲੀ ਹੈ। ਅੱਜ ਇੱਕ ਚੰਗਾ ਸੰਕੇਤ ਕਿਸਾਨਾਂ ਦੇ ਏਕੇ ਲਈ ਇਹ ਮਿਲ ਰਿਹਾ ਹੈ ਕਿਸਾਨੀ ਜਥੇਬੰਦੀਆਂ ਦਾ।
ਕਿ ਹੁਣ ਕਿਸੇ ਵੀ ਤਰ੍ਹਾਂ ਦੀ ਤਲਖ ਭਰੀ ਟਿੱਪਣੀ ਨਹੀਂ ਆਈ। ਹਾਲਾਂਕਿ ਸਾਰਿਆਂ ਦੇ ਚਿਹਰੇ ਆ ਜਿਹੜੇ ਉਹ ਖਿੜੇ ਹੋਏ ਦਿਖਾਈ ਦਿੱਤੇ ਕਿ ਚਲੋ ਏਕਾ ਆਖਰਕਾਰ ਦੇਰੀ ਨਾਲ ਸਹੀ ਪਰ ਹੋਣ ਜਾ ਰਿਹਾ ਹੈ। ਹੁਣ ਇਸ ਏਕੇ ਦੇ ਨਾਲ ਕਿੰਨਾ ਫਾਇਦਾ ਹੁੰਦਾ ਹੈ ਔਰ ਕੇਂਦਰ ਸਰਕਾਰ ਕਿੰਨੀ ਜਲਦੀ ਝੁਕਦੀ ਹੈ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ। ਪਹਿਲਾਂ ਇੱਕ ਇੱਕ ਕਰਕੇ ਲੜਿਆ ਜਾ ਰਿਹਾ ਸੀ ਤੇ ਹੁਣ ਜਦੋਂ ਇਕੱਠੇ ਹੋਣਗੇ ਤਾਂ ਉਸ ਦੀ ਸਟਰੈਂਥ ਆ ਜਿਹੜੀ ਵਧੇਗੀ। ਔਰ ਇਸ ਦੀ ਸਭ ਤੋਂ ਵੱਡੀ ਉਦਾਹਰਨ ਤੇਰਾਂ ਚੌਦਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਚੱਲਿਆ ਕਿਸਾਨੀ ਅੰਦੋਲਨ ਆ ਜਿਹੜਾ ਉਹ ਗਵਾਹੀ ਭਰਦਾ ਵੀਹ ਸੌ ਵੀਹ ਇੱਕੀ ਦਾ ਅੰਦੋਲਨ, ਜਿਸ ਵਿੱਚ ਤਿੰਨ ਖੇਤੀ ਕਾਨੂੰਨ ਰੱਦ ਵੀ ਕਰਵਾ ਕੇ ਕਿਸਾਨ ਘਰਾਂ ਨੂੰ ਪਰਤੇ ਸਨ। ਉਸ ਨੂੰ ਇੱਕ ਅੰਸ਼ਕ ਜਿੱਤ ਮੰਨਿਆ ਗਿਆ ਸੀ ਔਰ ਪੂਰਨ ਤੌਰ ਤੇ ਜਿੱਤ ਜਦੋਂ ਐਮਐਸਪੀ ਦੀ ਕਾਨੂੰਨੀ ਗਰੰਟੀ ਮਿਲੇਗੀ ਉਸ ਨੂੰ ਮੰਨਿਆ ਗਿਆ। ਹਾਲਾਂਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਇਹ ਨਹੀਂ ਕਿ ਇਸ ਇੱਕ ਹੀ ਹੋਣ ਤੋਂ ਬਾਅਦ ਇੱਕ ਮਹੀਨੇ ਦੇ ਅੰਦਰ, ਸਾਲ ਦੇ ਅੰਦਰ ਹੀ ਮਿਲ ਜਾਵੇ। ਹੋ ਸਕਦਾ ਇਸ ਤੋਂ ਵੀ ਲੰਮਾ ਸੰਘਰਸ਼ ਕਰਨਾ ਪਵੇ ਕਿਸਾਨਾਂ ਨੂੰ ਐਮਐਸਪੀ ਦੀ ਕਾਨੂੰਨੀ ਗਰੰਟੀ ਹਾਸਲ ਕਰਨ ਦੇ ਲਈ। ਪਰ ਅੱਜ ਇੱਕ ਗੱਲ ਦਾ ਜਿਹੜਾ ਚੰਗਾ ਸੰਕੇਤ ਜ਼ਰੂਰ ਮਿਲ ਕੇ ਸਾਹਮਣੇ ਜਿਹੜਾ ਆ ਰਿਹਾ ਕਿ ਏਕੇ ਦਾ ਮਤਾ ਜਿਹੜਾ ਪਿਆ ਉਹ ਉਹਨਾਂ ਨੂੰ ਸੌਂਪ ਦਿੱਤਾ ਗਿਆ। ਹੁਣ ਦੋਵੇਂ ਜਥੇਬੰਦੀਆਂ, ਦੋਵੇਂ ਧਿਰਾਂ ਨੇ ਜਿਹੜੀਆਂ ਆਪਸ ਵਿੱਚ ਸਲਾਹ ਮਸ਼ਵਰਾ ਕਰਨਗੀਆਂ। ਹੁਣ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ, ਉਹਨਾਂ ਉੱਤੇ ਨਿਰਭਰ ਕਰਦਾ ਹੈ ਕਿ ਐਸਕੇਐਮ ਨੂੰ ਕਿਹੜੀ ਸ਼ਰਤ ਦੇ ਉੱਤੇ ਤੇ ਕਿਵੇਂ ਆਪਣੇ ਨਾਲ ਜੋੜ ਕੇ ਅੱਗੇ ਚਲਾਉਣਾ ਹੈ। ਜਦੋਂ ਸਾਰੇ ਇੱਕ ਮੰਚ ਉੱਤੇ ਇਕੱਠੇ ਆ ਗਏ ਤੇ ਫਿਰ ਸੁਭਾਵਿਕ ਜਿਹੀ ਗੱਲ ਹੈ ਕਿ ਕੇਂਦਰ ਸਰਕਾਰ ਦੀ ਜਿਹੜੀ ਮੁਸ਼ਕਲ ਆ ਉਹ ਜ਼ਰੂਰ ਵਧੇਗੀ, ਕਿਉਂਕਿ ਪਿਛਲੀ ਵਾਰ ਦਾ ਏਕਾ ਵੀ ਕੇਂਦਰ ਸਰਕਾਰ ਨੂੰ ਝੁਕਾਉਣ ਦੇ ਵਿੱਚ ਕਾਮਯਾਬ ਹੋਇਆ ਸੀ, ਸਫਲਤਾ ਉਸਨੇ ਹਾਸਲ ਕੀਤੀ ਸੀ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਏਕੇ ਦਾ ਮਤਾ ਮਿਲਿਆ ਇਸ ਦੇ ਉੱਤੇ ਵਿਚਾਰ ਵਟਾਂਦਰਾ ਕੀ ਹੁੰਦਾ ਹੈ ਤੇ ਅਗਲੀ ਬੈਠਕ ਹੈ ਜਿਹੜੀ ਪੰਦਰਾਂ ਜਨਵਰੀ ਨੂੰ ਹੋਣ ਜਾ ਰਹੀ ਹੈ। ਤੁਹਾਡਾ ਇਸ ਫੈਸਲੇ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਨੂੰ ਕੀ ਮੰਨਣਾ ਹੈ, ਕੀ ਵਿਚਾਰ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।